ਸੋ ਹੈਲੋ ਗਾਇਸ, ਕਿਵੇਂ ਹੋ ਤੁਸੀਂ? ਉਮੀਦ ਕਰਦੇ ਕਿ ਸਾਰੇ ਜਾਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਮੇਰਾ ਨਾਮ ਹੈ ਬਲਜੀਤ ਕੌਰ ਤੇ ਸਾਡੇ ਚੈਨਲ ਦਾ ਨਾਮ ਹੈ Maa Putt di jodi। ਤੇ ਬਹੁਤ ਭੈਣਾਂ ਨੇ ਪਿਆਰ ਦਿੱਤਾ, thank you so ਮੱਚ। ਬਾਕੀ ਲਾਈਵ ਦੇ ਵਿੱਚ ਵੀ ਮੇਰੀਆਂ ਭੈਣਾਂ, ਮੇਰੇ ਵੀਰ ਆਏ ਹੋਏ ਸੀ, thank you ਬਹੁਤ। ਤੇ ਬਸ ਐਵੇਂ ਹੀ ਆਉਂਦੇ ਰਹੋ ਲਾਈਵ ਦੇ ਵਿੱਚ, ਜਿਵੇਂ ਤੁਸੀਂ ਸਪੋਰਟ ਕਰੋਗੇ ਮੈਂ ਵੀ ਕਰੂੰਗੀ ਤੁਹਾਨੂੰ ਸਾਰਿਆਂ ਨੂੰ। ਤੇ 7-8 ਵਜੇ ਦੀ ਲਾਈਵ ਹੁੰਦੀ ਹੈ, ਸੋ ਤੁਸੀਂ ਜ਼ਰੂਰ ਆਇਆ ਕਰੋ। ਤੇ ਬਹੁਤ ਪਿਆਰ ਮਿਲ ਰਿਹਾ ਜੀ ਸਾਨੂੰ, ਤੇ thank you so ਮੱਚ। ਤੇ ਨਵੇਂ ਸੋ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸੋ ਪਲੀਜ਼ ਕਰ ਲਿਓ। ਤੇ ਜਿਨ੍ਹਾਂ ਨੇ ਕੀਤਾ ਉਹ ਵੱਧ ਤੋਂ ਵੱਧ ਚੈਨਲ ਨੂੰ ਸ਼ੇਅਰ ਕਰ ਦਿਓ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਅੱਜ ਐਤਵਾਰ ਦਾ ਦਿਨ ਹੈ ਤੇ ਟਾਈਮ ਹੋ ਗਿਆ ਹੈ ਸਾਢੇ। ਹੁਣ ਆਪਾਂ ਕਰ ਰਹੇ ਹਾਂ ਸਫਾਈ, ਮੈਂ ਕਰ ਲਈ ਹੈ ਸਾਰੀ। ਤੇ ਹਰਜੋਤ ਸੁੱਤਾ ਹੈ, ਉਹ ਤੁਹਾਨੂੰ ਮੈਂ ਦੱਸਦੀ ਹਾਂ, ਹਰਜੋਤ ਉੱਧਰ ਸੁੱਤਾ ਹੈ ਹਰਜੋਤ। ਤੇ ਸਫਾਈ ਮੈਂ ਸਾਰੀ ਕਰ ਲਈ ਆ। ਸੌਰੀ, ਮੇਰਾ ਹੱਥ ਆ ਗਿਆ ਗਾੜੀ। ਤੇ ਮੈਂ ਪੋਚੇ ਵਗੈਰਾ ਸਫਾਈ ਸਾਰੀ ਕਰ ਲਈ ਹੈ ਬੈੱਡਰੂਮ ਦੀ, ਇੱਧਰ ਵੀ ਕਰ ਲਈ ਆ। ਤੇ ਇਹ ਆਪਾਂ ਬਣਾਇਆ ਹੋਇਆ ਸੀ ਵੇਸਣ, ਖੋਆ ਮਿਕਸ ਕਰਕੇ ਆਪਾਂ ਵੇਸਣ ਬਣਾਇਆ ਸੀ, ਆ ਤੁਹਾਨੂੰ ਦੱਸਦੇ ਹਾਂ। ਪਰ ਉਹਦੀ ਵੀਡੀਓ ਨਹੀਂ ਸੀ ਮੇਰੇ ਕੋਲ ਬਣੀ, ਕਿਉਂਕਿ ਮੈਂ ਵੀਡੀਓ ਪਹਿਲਾਂ ਵੀ ਬਣਾਈ ਸੀ। ਆਹ ਵੇਖੋ, ਤੇ ਇਹ ਆਪਾਂ ਦੁਬਾਰਾ ਤੋਂ ਬਣਾਇਆ ਹੈ। ਤੇ ਇਹਨਾਂ ਥਾਲੀਆਂ 'ਚ ਰੱਖ ਕੇ ਮੈਂ ਕਟਿੰਗ ਕੀਤੀ ਸੀ ਇਹਨਾਂ ਦੀ, ਤੇ ਉਹ ਥਾਲੀਆਂ ਗਿੱਲੀਆਂ ਮੈਂ ਮੂਧੀਆਂ ਮਾਰੀਆਂ ਤੇ ਉਹਨਾਂ ਨੂੰ ਆਪਾਂ ਅੰਦਰ ਰੱਖ ਦਾਂਗੇ ਬਾਅਦ ਵਿੱਚ। ਤੇ ਸਾਰੀ ਸਫਾਈ ਕਰ ਲਈ ਹੈ। ਇੱਧਰ ਹਰਜੋਤ ਸੁੱਤਾ ਹੈ। ਤੇ ਅੱਜ ਐਤਵਾਰ ਦਾ ਦਿਨ ਹੈ ਤੇ ਆਪਾਂ ਗੁਰਦੁਆਰਾ ਸਾਹਿਬ ਜਾਣਾ ਸੀ ਵੱਡੇ ਘੁੰਮਣੀ। ਤੇ ਸੋ ਐਤਵਾਰ ਦਾ ਦਿਨ ਆ, ਆਪਾਂ ਜਾਣਾ ਗੁਰਦੁਆਰਾ ਸਾਹਿਬ ਵੱਡੇ ਘੁੰਮਣੀ। ਤੇ ਇੱਥੇ ਮੈਂ ਮਸ਼ੀਨ 'ਚ ਕੱਪੜੇ ਪਾਏ ਨੇ, ਵੇਖੋ। ਸੋ ਇੱਥੇ ਕੱਪੜੇ ਪਾਏ ਨੇ ਮੈਂ ਮਸ਼ੀਨ 'ਚ। ਸੋ ਇੱਥੇ ਅਸੀਂ ਬਣਾ ਰਹੇ ਹਾਂ ਖੀਰ, ਤੇ ਇੱਥੇ ਖੀਰ ਬਣਾ ਰਹੇ ਹਾਂ ਆਪਾਂ। ਇਹ ਆਪਾਂ ਹੁਣ ਆਪਾਂ ਬਣਾਵਾਂਗੇ ਗਰਮ ਜਲ। ਮੈਂ ਚਾਹ ਬਣਾ ਲਈ ਸੀ ਤੇ ਹਰਜੋਤ ਦੇ ਪਾਪਾ ਗਰਮ ਜਲ ਮੰਗਦੇ ਪਏ ਸੀ, ਤੇ ਮੈਂ ਕਿਹਾ ਚਲੋ ਹੁਣ ਬਣਾ ਦਿੰਦੇ ਹਾਂ। ਤੇ ਹੁਣ ਆਪਾਂ ਗਰਮ ਜਲ ਬਣਾਵਾਂਗੇ। ਚਾਹ ਬਣਾਈ ਆ। ਇਹਦੇ ਵਿੱਚ ਆਪਾਂ ਗਰਮ ਜਲ ਬਣਾ ਦਾਂਗੇ। ਆ ਮੇਰੇ ਬਰਤਨ ਸਾਫ਼ ਕਰਨ ਵਾਲੇ ਨੇ, ਪਰ ਆਹ ਸਾਡੀ ਥੋੜ੍ਹੀ ਟੂਟੀ ਲੀਕ ਕਰਦੀ ਆ, ਇਹ ਬਦਲਣ ਵਾਲੀ ਆ। ਤੇ ਮੈਂ ਬਰਤਨ ਬਾਹਰ ਹੀ ਸਾਫ਼। ਤੇ ਇਹਦੇ ਵਿੱਚ ਮੈਂ ਪਾ ਲਿਆ ਪਾਣੀ ਥੋੜ੍ਹਾ ਜਿਹਾ, ਤੇ ਵਿੱਚ ਪਾਵਾਂਗੇ ਖੰਡ।
ਇਹ ਮੈਂ ਬੂਰਾ ਕੀਤੀ ਹੋਈ ਕਿਉਂਕਿ ਕੱਲ੍ਹ ਵੇਸਣ 'ਚ ਪਾਈ ਸੀ ਖੰਡ ਬੂਰਾ ਕਰਕੇ ਤੇ ਉਹ ਥੋੜ੍ਹੀ ਜਿਹੀ ਬਚ ਗਈ ਸੀ, ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੱਤੀ ਹੈ। ਹੁਣ ਲਵਾਂਗੇ ਗਰਮ ਜਲ। ਹੁਣ ਅਸੀਂ ਇਹਦੇ ਵਿੱਚ ਪਾ ਦਾਂਗੇ ਦੁੱਧ। ਸੋ ਕੌਲੀ 'ਚ ਪਾਵਾਂਗੇ ਆਪਾਂ। ਆਪਾਂ ਅੱਧਾ ਵੇਸਣ ਇਹਦੇ ਵਿੱਚ ਪਾਇਆ ਸੀ। ਕਹਿੰਦੇ ਆ ਨਾ, ਪਿੰਡਾਂ 'ਚ ਰਹਿਣਾ, ਪਿੰਡਾਂ 'ਚ ਰਹਿਣਾ, ਜਿੱਦਾਂ ਮਰਜ਼ੀ ਬਣਾ ਕੇ ਖਾਓ ਘਰ ਦਾ, ਨਾ ਕੋਈ ਕੈਮੀਕਲ ਨਾ ਕੁਛ, ਫਰੈਸ਼ ਚੀਜ਼ਾਂ ਬਣਾ ਕੇ ਖਾਓ ਘਰ ਦੇ ਦੁੱਧ ਤੋਂ।
ਅੰਤ ਕਾਲ
ਸੋ ਗਾਇਸ, ਅਸੀਂ ਹੁਣ ਆ ਗਏ ਹਾਂ ਵਾਪਸ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ, ਤੇ ਘਰ ਦੇ ਕੁਝ ਕੰਮ ਕਰਨ ਵਾਲੇ ਸੀ, ਉਹ ਕੀਤੇ ਆ, ਤੇ ਹੁਣ ਆਪਾਂ ਰੋਟੀ ਬਣਾਈ। ਪ੍ਰਸਾਦਾ ਤੇ ਆਪਾਂ ਉੱਥੋਂ ਵੀ ਛਕਿਆ ਸੀ, ਤੇ ਪਰ ਤੁਹਾਨੂੰ ਪਤਾ ਹੀ ਨਾ, ਘਰਾਂ ਦੇ ਕੰਮ ਕਾਫੀ ਹੁੰਦੇ ਆ, ਤੇ ਫਿਰ ਅਸੀਂ ਉਹ ਵਾਪਸ ਆ ਕੇ ਕੀਤੇ ਹਨਾ, ਪਸ਼ੂਆਂ ਨੂੰ ਪੱਠੇ ਵਗੈਰਾ ਪਾਏ, ਤੇ ਹੁਣ ਆਪਾਂ ਚਾਹ ਬਣਾਉਣ ਲੱਗੇ ਆ। ਤੇ ਸੋ ਅੱਜ ਦਾ ਵਲੋਗ ਇੱਥੋਂ ਤੱਕ ਹੀ ਆ। ਸੋ ਮਿਲਦੇ ਆਪਾਂ ਤੁਹਾਨੂੰ ਅਗਲੇ ਸੋਹਣੇ ਜਿਹੇ ਵਲੋਗ ਦੇ ਨਾਲ। ਤੇ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸੋ ਪਲੀਜ਼ ਕਰ ਲਿਓ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਲਾਈਵ ਦੇ ਵਿੱਚ ਜ਼ਰੂਰ ਆਇਆ ਕਰੋ। ਸ਼ਾਮ ਨੂੰ 8 ਵਜੇ ਲਾਈਵ ਹੁੰਦੀ ਹੈ ਜੀ। ਤੇ ਸੋ ਮਿਲਦੇ ਹਾਂ ਆਪਾਂ ਤੁਹਾਨੂੰ ਅਗਲੇ ਸੋਹਣੇ ਜਿਹੇ ਵਲੋਗ ਦੇ ਨਾਲ। Bye bye.